ਹਾਂਜੀ, ਉਹ ਪਹਿਲਾਂ ਮੈਂ ਵੀਡੀਓ ਬੰਦ ਕਰ ਦਿੱਤੀ ਸੀ ਤੇ ਆ ਬੱਚੇ ਦਿਖਾਉਣਾ ਮੈਂ ਜਿਹੜੇ ਸੇਲ ਤੇ ਪਾਏ ਸੀਗੇ। ਦੇਖਿਓ, ਪੀਲੇ ਹੋ ਰਿਹਾ ਉਹ। ਪਹਿਲਾਂ ਚਿੱਟਾ ਸੀ, ਰੰਗ ਚੇਂਜ ਕਰ ਲਿਆ ਇਹਨਾਂ ਨੇ। ਆਹ ਤਾਂ ਪੀਲਾ ਹੀ ਆ ਗਲਵਾ ਬੱਚਾ, ਠੀਕ ਹੈ। ਤੇ ਆਪਣੇ ਪੀਲੇ ਮੁਰਗੇ ਦੇ ਬੱਚੇ ਆ ਉਹ। ਇਹਨਾਂ ਨੂੰ ਛੱਡ ਹੀ ਦਿੰਦਾ ਮੈਂ, ਉਧਰ ਖੁੱਡੇ ਚਾੜ ਦਿੰਦਾ। ਇੱਕ ਮਿੰਟ, ਦੇਖਦੇ ਆ, ਅੱਜ ਵੀਡੀਓ ਐਡਿਟ ਕਰਨੀ ਪੈਣੀ ਆ, ਕਿਉਂਕਿ ਇਹ ਨਾ ਹੋਵੇ ਮੈਂ ਜਾ ਕੇ ਬੱਚੇ ਹੱਥ 'ਚ ਫੜੇ ਹੋਣ ਤੇ ਇੱਦੀ ਵਲੌਗ ਬਣਾ ਦੇਵਾਂ ਤੇ ਉਹ ਮੁੜ ਕੇ ਸਟ੍ਰਾਈਕ ਆ ਜਾਵੇ। ਇੱਕ ਮਿੰਟ। ਤੇ ਜਿਹੜੇ ਮੈਂ ਤੁਹਾਨੂੰ ਕਿਹਾ ਅੰਡਰਟੇਕਰ ਲਾਈਨ ਦੇ ਦੋ ਬੱਚੇ ਸੇਲ ਤੇ ਪਾਉਣੇ ਆ, ਉਹ ਵੀ ਦਿਖਾਈ ਦਿੰਦਾ ਮੈਂ ਤੁਹਾਨੂੰ। ਇੱਕ ਮਿੰਟ, ਕਿਉਂਕਿ ਲੈ ਕੇ ਉਹੀ ਦੋਸਤ ਜਾਊਗਾ ਜਿਹੜਾ ਦੋਸਤ ਪੈਸੇ ਭਰ ਦੂਗਾ। ਠੀਕ ਹੈ, ਆ ਦੋ ਬੱਚੇ ਮੈਂ ਲੈ ਆਇਆ ਤੁਹਾਡੇ ਲਈ, ਚੈੱਕ ਕਰਿਓ। ਦਿਖਾਉਣਾ ਤੁਹਾਨੂੰ ਮੈਂ ਕੀ ਚੀਜ਼ ਹੈ ਤੇ ਕਿੰਨੀ ਕਿੰਨੀ ਲੱਤਾਂ ਦੇ ਮੌਜ ਹੈ ਇਹਨਾਂ ਦੇ। ਇੱਕ ਮਿੰਟ, ਮਿੰਟ ਸਾਫ਼ ਕਰ ਲੈਂਦਾ ਮਾੜਾ ਜਿਹੀ ਜਗ੍ਹਾ ਇਹ। ਇੱਕ ਮਿੰਟ, ਪਹਿਲਾਂ ਤਾਂ ਆਹ ਬੱਚਾ ਚੈੱਕ ਕਰਿਓ, ਫੁੱਲ ਮੌਜ ਆ, ਦਿਖਦੀ ਪਈ ਹੈ ਨਾ? ਠੀਕ ਹੈ, ਕੁਆਲਿਟੀ ਦੇ ਆਪਾਂ ਪੈਸੇ ਲੈਣੇ ਆ। ਜੇ ਕਿਸੇ ਦੋਸਤ ਨੂੰ ਪਸੰਦ ਹੋਣ ਤੇ ਕਮੈਂਟ ਕਰ ਦਿਓ ਤੇ ਆਪਾਂ ਦੇ ਦਾਂਗੇ ਤੁਹਾਨੂੰ। ਇੱਕ ਆਹ ਬੱਚਾ ਆ, ਇਹ ਵੀ ਫੁੱਲ ਮੌਜ ਆ। ਠੀਕ ਹੈ, ਬੱਚੇ ਬਣਦੇ ਘੱਟ ਆ, ਲੇਕਿਨ ਜਿਹੜੇ ਦੋਸਤ ਨੂੰ ਪਸੰਦ ਹੋਣ, ਠੀਕ ਹੈ, ਰੇਟ ਆਪਾਂ ਕਰਾਂਗੇ। ਚੈੱਕ ਕਰਿਓ, ਬੱਚੇ ਪੂਰੇ ਐਕਟਿਵ ਆ, ਇੱਦਾਂ ਨਹੀਂ ਕਿ ਕੋਈ ਬੱਚਾ ਬਿਮਾਰ ਹੋਊਗਾ। ਠੀਕ ਹੈ, ਇਹ ਦੇਖਿਓ, ਦਿਖਦੇ ਪਏ? ਠੀਕ ਹੈ, ਆਹ ਪੱਠਾ ਕਨਫਰਮ ਆ ਹੰਡਰਡ ਪਰਸੈਂਟ ਤੇ ਆਹ ਪੱਠੀ ਆ ਮੋਜਰ। ਠੀਕ ਹੈ, ਚੈੱਕ ਕਰ ਲਿਓ। ਇੱਕ ਵਾਰੀ ਪਰ ਕੱਟਦੇ ਆ ਇਹਨਾਂ ਦੇ। ਇਹ ਵੀਹ ਵੀਹ ਦਿਨ ਦੇ ਬੱਚੇ ਹੋ ਗਏ ਆ। ਤੇ ਆਪਾਂ ਹੁਣ ਚੱਲਦੇ ਆ। ਇਹ ਸੇਲ ਤੇ ਪਾਤੇ ਆ ਜਿਹੜੇ ਤੁਸੀਂ ਦੇਖ ਲਏ ਆ, ਦੋ ਪੀਲੇ ਬੱਚੇ ਦੇਖ ਲਏ ਆ ਤੇ ਦੋ ਇਹ ਦੇਖ ਲਏ ਆ। ਚੈੱਕ ਕਰ ਲਿਓ ਦੁਬਾਰਾ ਫਿਰ, ਮੌਜ ਮੂਜ ਦਿਖਾ ਦਿੰਦਾ। ਆ ਦੇਖ ਲਿਓ, ਫੁੱਲ ਮੌਜ ਆ ਭਰਾ। ਠੀਕ ਹੈ, ਅੰਡਰਟੇਕਰ ਲਾਈਨ ਦੇ ਬੱਚੇ ਆ। ਠੀਕ ਹੈ। ਏ ਹਟ ਕਹਿੰਦੀ ਆ ਮੁਰਗੀ ਯਾਰ, ਮੇਰੀਆਂ ਮੁਰਗੀਆਂ ਬੜੀਆਂ ਪੈਣ ਲੱਗ ਪਈਆਂ ਮੈਨੂੰ। ਇੱਕ ਜਿਹੜੀ ਆਂਡੇ ਤੇ ਬਿਠਾਈ ਆ ਪਹਿਲਾਂ ਉਹਨੇ ਯਾਰ, ਇਹ ਆ ਦੇਖਿਓ, ਇੱਥੇ ਜੁੰਡੀ ਭਰ ਲਈ ਤੇ ਹੁਣ ਇਹ ਪੈ ਗਈ। ਦੂਜੀ ਮੁਰਗੀ ਜਿਹੜੀ ਅੰਦਰ ਆਪਾਂ ਤੁਹਾਨੂੰ ਦਿਖਾਇਆ ਸੀਗਾ, ਜੇ ਇਰਾਦਾ ਬਣਿਆ ਸੇਲ ਵੀ ਕਰ ਦਵਾਂਗੇ ਉਹ ਉਹ ਮੁਰਗੀ, ਕਿਉਂਕਿ ਰਲਦੀ ਨਹੀਂ ਪਈ। ਮੈਂ ਦਿਖਾਉਣਾ ਤੁਹਾਨੂੰ।
ਓਏ ਮੈਨੂੰ ਮੈਨੂੰ ਲੱਗਦਾ ਦੋ ਮੁਰਗੀਆਂ ਵਿੱਚੋਂ ਜਿਹੜੀਆਂ ਅੰਡਰਟੇਕਰ ਨੂੰ ਲੱਗੀਆਂ, ਇੱਕ ਮੁਰਗੀ ਆਂਡੇ ਦੇਣ ਲੱਗ ਪਈ ਆ। ਉਹ ਆਂਡਾ ਦਿੱਤਾ ਅੰਦਰ, ਬਾਕੀ ਦੇਖਦੇ ਆ ਕਿਉਂਕਿ ਉਹ ਮੁਰਗਾ ਪੈਂਦਾ ਆ, ਇਸ ਕਰਕੇ ਤੁਹਾਨੂੰ ਦੱਸਿਆ ਸੀਗਾ ਨਾ, ਮਾਦੀ ਆਪਣੇ ਕੋਲ ਆਈ ਹੈ, ਰਲਦੀ ਨਹੀਂ ਪਈ, ਲੜਦੀਆਂ ਬਹੁਤ ਆਪਸ ਵਿੱਚ। ਠੀਕ ਹੈ, ਜੇ ਕੋਈ ਦੋਸਤ ਇੱਧਰ ਨੂੰ ਕਰਕੇ ਦਿਖਾਉਣਾ, ਦੇਖਿਓ, ਜੇ ਕੋਈ ਦੋਸਤ ਪੈਸੇ ਭਰੂਗਾ ਸੇਲ ਕਰ ਦਾਂਗੇ। ਮਾਦੀ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ, ਦੇਖਿਓ। ਇਹ ਸੀਲੀ ਕਰ, ਇੱਕ ਮਿੰਟ, ਸੀਲੀ ਨਹੀਂ ਕਰਦੀ, ਨਹੀਂ ਕਰਦੀ, ਸੀਲੀ ਕਰੂਗੀ ਯਾਰ, ਸੀਲੀ ਨਹੀਂ ਕਰਦੀ ਯਾਰ, ਪਤਾ ਨਹੀਂ ਹੱਥ ਦਾ ਕਰਕੇ ਹੋਊਗੀ। ਕੋਈ ਗੱਲ ਨਹੀਂ, ਸੀਲੀ ਨੂੰ ਆਪਾਂ ਉੱਦਾਂ ਵੀ ਮੰਨਦੇ, ਮੁਰਗੀ ਕਰੇ ਸੀਲੀ ਨਾ ਕਰੇ, ਲੇਕਿਨ ਬੱਚੇ ਲੜਨੇ ਚਾਹੀਦੇ ਆ, ਕਿਉਂਕਿ ਕਈ ਮਾਦੀਆਂ ਮੇਰੇ ਤੋਂ ਇੱਦਾਂ ਦੀਆਂ ਸੀਲੀ ਨਹੀਂ ਕਰਦੀਆਂ, ਲੇਕਿਨ ਉਹਨਾਂ ਦੇ ਬੱਚੇ ਲੜਦੇ ਆ। ਠੀਕ ਹੈ, ਠੀਕ ਹੈ, ਬਾਕੀ ਮਾਦੀ ਦੀ ਕੁਆਲਿਟੀ ਕੁਆਲਿਟੀ ਦੀ ਦੇਖ ਲਿਓ। ਇਹਨੂੰ ਆਪਾਂ ਛੱਡਦੇ ਹਾਂ, ਠੀਕ ਹੈ, ਸਵੇਰੇ ਤੇ ਬਾਕੀ ਉੱਧਰ ਚੱਲਦੇ ਹਾਂ, ਤੁਹਾਨੂੰ ਕਰਾਉਣਾ ਸ਼ੌਂਕ। ਦੇਖਿਓ ਪੂਰਾ ਗਰਮ ਆ ਪੱਠਾ, ਉਹ ਫਿਰਦਾ ਆਪਣਾ ਮੁਰਗਾ ਹਿਟਲਰ। ਇੱਧਰ ਚੱਲਦਾ, ਇੱਕ ਮਿੰਟ, ਇਹ ਆ ਖੜਾ, ਦੇਖਿਆ, ਇਹ ਅੱਜ ਇੱਕ ਮੁਰਗੀ ਦਾ ਆਂਡਾ ਲੱਭਾ ਇਹਨਾਂ ਵਿੱਚੋਂ ਆ ਜਿਹੜੀ ਦਾ ਆ, ਦੋ ਮੁਰਗੀਆਂ ਦੇ ਬਿੱਲੀ ਆਂਡੇ ਪਈ। ਬਿੱਲੀ ਦਾ ਵੀ ਕੋਈ ਕੰਮ ਕਰਨਾ ਪੈਣਾ ਯਾਰ, ਕੁੱਟਣੀ ਪੈਣੀ ਹੈ। ਓਏ ਬਾਕੀ ਇਹਨਾਂ ਨੂੰ ਕਰਦੇ ਬੰਦ ਆਪਾਂ, ਤੇ ਇੱਦਾਂ ਹੀ ਰੱਖਿਓ, ਤੇ ਆਪਾਂ ਅੰਡਰਟੇਕਰ ਖੋਲ ਦਿੰਨੇ ਆ, ਨਾਲੇ ਉਹ ਮੁਰਗੀ ਦਾ ਆਂਡਾ ਚੱਕ ਹੋ ਜਾਊਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵਾਗਤ ਹੈ ਆਪਣੇ ਅੱਜ ਦੇ ਬਲੌਗ ਵਿੱਚ ਤੁਹਾਡਾ। ਤੇ ਆਪਾਂ ਆ ਗਏ ਹਾਂ ਆਪਣੇ ਸੈਟਅਪ ਤੇ, ਤੇ ਕਰਦੇ ਹਾਂ ਸ਼ੌਂਕ, ਤੇ ਨਾਲੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਅੱਜ ਆਪਣਾ ਚਲੋ ਵੀ ਦਿਲ ਬੜਾ ਖੁਸ਼ ਆ, ਕਿਉਂਕਿ ਮੇਰੀ ਗੁੜੀਆ ਪਹਿਲੇ ਨੰਬਰ ਤੇ ਆਈ ਆ, ਤੇ ਮੇਰੇ ਲਈ ਬਹੁਤ ਵਧੀਆ ਦਿਨ ਹੈ ਅੱਜ, ਕਿਉਂਕਿ ਪਹਿਲਾਂ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਤੇ ਜਦੋਂ ਮੈਂ ਪਾਸ ਹੁੰਦਾ ਸੀ, ਪਹਿਲੇ ਨੰਬਰ 'ਤੇ ਆਉਂਦਾ ਸੀ, ਤਾਂ ਮੇਰੇ ਬੇਬੇ ਬਾਪੂ ਬੜੇ ਖੁਸ਼ ਹੁੰਦੇ ਹੁੰਦੇ ਸੀ। ਤੇ ਹੁਣ ਮੈਂ ਬਾਪੂ ਬਣਿਆ ਤੇ ਮੈਂ ਵੀ ਬੜਾ ਖੁਸ਼ ਹਾਂ।
ਬਾਕੀ ਆਪਾਂ ਹੁਣ ਕਰਦੇ ਆ ਸ਼ੌਂਕ ਤੇ ਨਾਲੇ ਕਰਦੇ ਆ ਨਾਲੋਂ ਨਾਲ ਗੱਲਾਂ ਬਾਤਾਂ। ਇਹ ਕੈਮਰਾ ਸੈੱਟ ਕਰ ਲੈਂਦੇ ਹੋ, ਤੁਹਾਨੂੰ ਕਰਾਉਣਾ ਜਾਨਵਰਾਂ ਦਾ ਸ਼ੌਂਕ, ਨਾਲੇ ਨਵੀਂ ਮਾਦੀ ਜਿਹੜੀ ਆਪਣੇ ਕੋਲ ਆਈ ਆ ਉਹ ਦਿਖਾਉਣਾ ਆ ਮੈਂ ਤੁਹਾਨੂੰ। ਇੱਕ ਮਿੰਟ, ਇਹ ਕਿੱਧਰਲੇ ਪਾਸੇ ਆ ਉਹ? ਪਹਿਲਾਂ ਤੁਹਾਨੂੰ ਅੰਡਰਟੇਕਰ ਦੀ ਧੀ ਦਿਖਾਉਣਾ, ਕਰੀਬ ਤੋਂ ਸ਼ੌਂਕ ਕਰਾਉਣਾ ਉਹਦਾ। ਇੱਕ ਮਿੰਟ, ਠੀਕ ਆ, ਮਾਦੀ ਦਾ ਕਰਿਓ ਸ਼ੌਂਕ। ਇਹ ਅੰਡਰਟੇਕਰ ਦੀ ਧੀ ਆ, ਅੱਖ ਚੈੱਕ ਕਰਿਓ, ਇਹਦੀਆਂ ਨਲੀਆਂ ਨੁਲੀਆਂ ਚੈੱਕ ਕਰਿਓ। ਠੀਕ ਹੈ, ਦਿਖਦੀ ਪਈ ਸਾਫ਼। ਇਹਦੇ ਨਾਲੋਂ ਮੈਂ ਤੁਹਾਨੂੰ ਕਿਹਾ ਬੱਚੇ ਲਾ ਦੇਣੇ ਆ, ਤੇ ਬੱਚੇ ਆਪਾਂ ਲਾਤੇ ਆ, ਤੇ ਹੁਣ ਇਹਦੀ ਦੁਬਾਰਾ ਬਰੀਡ ਕਰਾਂਗੇ, ਕਿਉਂਕਿ ਇਹਦੇ ਬੱਚੇ ਇਹਨੇ ਕੱਢੇ ਸੀਗੇ ਨੌ ਬੱਚੇ ਕੱਢੇ, ਦੋ ਬੱਚੇ ਇਹਨੇ ਮਾਰ ਲਏ, ਤੇ ਹੁਣ ਇਹਦੇ ਆਪਣੇ ਕੋਲ ਸੱਤ ਬੱਚੇ ਹੈਗੇ ਆ, ਛੇ ਬੱਚੇ ਇਹਦੇ ਆ, ਇੱਕ ਬੱਚਾ ਰਾਣੋ ਦਾ। ਤੇ ਕਾਫੀ ਦੋਸਤ ਆਪਾਂ ਨੂੰ ਮੈਸੇਜ ਕਰ ਕਰ ਪੁੱਛਦੇ ਆ ਵੀ ਨਾਹਰ ਭਾਜੀ ਤੁਸੀਂ ਅੰਡਰਟੇਕਰ ਲੈਣ ਦੀ ਬਰੀਡ ਕਦੋਂ ਸੇਲ ਤੇ ਪਾਉਣੀ ਆ? ਆਪਾਂ ਬੱਚੇ ਸੇਲ ਤੇ ਪਾਵਾਂਗੇ, ਦੋ ਅੱਜ ਸ਼ੌਂਕ ਕਰਾਉਣੇ ਤੁਹਾਨੂੰ ਜਿਹੜੇ ਸੇਲ ਤੇ ਪਾਉਣੇ ਆ, ਤੇ ਮੈਂ ਦਿਖਾਉਣਾ ਤੁਹਾਨੂੰ। ਤੇ ਲੇਕਿਨ ਇਹ ਆ ਕਿ ਕਹਿ ਲਓ ਵੀ ਲਿਮਟਿਡ ਪੀਸ ਹੀ ਆ, ਜ਼ਿਆਦਾ ਬਰੀਡ ਨਹੀਂ ਬਣਦੀ ਪਈ, ਤੁਹਾਨੂੰ ਪਤਾ ਹੀ ਆ ਅੰਡਰਟੇਕਰ ਦੀ। ਤੇ ਆਪਾਂ ਸੇਲ ਤੇ ਪਾਵਾਂਗੇ, ਜੇ ਕਿਸੇ ਦੋਸਤ ਨੂੰ ਪਸੰਦ ਹੋਣ ਦੱਸ ਦਿਓ, ਤੇ ਫਿਰ ਆਪਾਂ ਦੇਖ ਲਾਂਗੇ, ਕਿਉਂਕਿ ਮੂਹਰੇ ਛੁੱਟੀ ਹੋਣੀ ਆ ਆਪਾਂ ਨੂੰ ਇਹੋ ਹੋਲੀ ਦੀ ਚੌਦਾਂ ਤਰੀਕ ਦੀ, ਉਦੋਂ ਆਪਾਂ ਤੁਹਾਨੂੰ ਸ਼ੌਂਕ ਕਰਵਾ ਦਾਂਗੇ। ਇਸ ਮਾਦੀ ਦਾ ਸ਼ੌਂਕ ਕਰ ਲਿਓ। ਇਹ ਸਵੇਰੇ ਤਪਦੀ ਬਹੁਤ ਸੀ, ਤਾਂ ਕਰਕੇ ਮੈਂ ਅੰਦਰ ਬੰਦ ਕਰਕੇ ਗਿਆ ਸੀਗਾ, ਇਹ ਲੜਨੋਂ ਨਹੀਂ ਸੀ ਹਟਦੀ। ਤੇ ਜਿਹੜੀ ਆਪਾਂ ਮੁਰਗੀ ਨਵੀਂ ਲੈ ਕੇ ਆਂਦੀ ਆ, ਉਹਨੇ ਮਾਰਤੀ ਇਹਦੇ ਸੱਟ, ਤੇ ਉਹਦੇ ਨਾਲ ਇਹਦੀ ਧੌਣ ਤੇ ਸੱਟ ਆ ਗਈ ਸੀ। ਫਿਰ ਮੈਂ ਕਿਹਾ ਇਹ ਨਾ ਹੋਵੇ ਮੈਂ ਕੰਮ ਤੇ ਵਗ ਜਾਂ ਤੇ ਮੇਰੇ ਆਉਂਦੇ ਨੂੰ ਜ਼ਿਆਦਾ ਲੜ ਜਾਣ ਮੁਰਗੀਆਂ, ਕਿਉਂਕਿ ਮੁੜ ਕੇ ਦਿੱਕਤ ਆਉਂਦੀ ਆ ਜਦੋਂ ਜ਼ਿਆਦਾ ਲੜ ਜਾਂਦੀਆਂ ਫਿਰ ਆਂਡਿਆਂ 'ਤੇ ਨਹੀਂ ਆਉਂਦੀਆਂ ਛੇਤੀ, ਕਿਉਂਕਿ ਫਿਰ ਝੋਲ 'ਤੇ ਸੱਟ ਆ ਜਾਂਦੀ ਆ। ਇਸ ਕਰਕੇ ਆਪਾਂ ਲੜਾਈ ਨੂੰ ਕਹਿ ਦਈਦਾ ਵੀ ਇਹਨਾਂ ਨੂੰ ਲੜਾਉਣਾ ਵਾਲਾ ਚਾਹੀਦਾ ਹੀ ਨਹੀਂ ਉਹ। ਬਾਕੀ ਇਹ ਤੋਂ ਬਾਅਦ ਤੁਹਾਨੂੰ ਮੈਂ ਸ਼ੌਂਕ ਕਰਵਾਉਣਾ ਦੂਜੀ ਮਾਦੀ ਦਾ ਵੀ। ਇੱਕ ਮਿੰਟ, ਦੋ ਮਿੰਟ ਰੁਕਿਓ। ਬਸ ਇਹ ਆ ਕਿ ਸਟ੍ਰਾਈਕ ਨਾ ਆਵੇ ਇਹ ਜਿਹੜੇ ਬਲੌਗ ਤੇ, ਕਿਉਂਕਿ ਮੈਂ ਮਾਦੀਆਂ ਚੱਕ ਚੱਕ ਕੇ ਸ਼ੌਂਕ ਕਰਵਾ ਰਿਹਾ ਤੁਹਾਨੂੰ। ਚੱਲ ਆਹ ਜਿਹੜੀ ਮਾਦੀ ਦਾ ਸ਼ੌਂਕ ਕਰੋ, ਠੀਕ ਹੈ। ਤੇ ਮੇਰਾ ਇਰਾਦਾ ਬਣਦਾ ਇਹਨੂੰ ਵੀ ਹੁਣ ਬੱਚਿਆਂ ਨਾਲੋਂ ਅਲੱਗ ਕਰ ਦੇਵਾਂ ਤੇ ਇਹਦੇ ਸਲੇਟੀ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾਵਾਂ, ਕਿਉਂਕਿ ਇਹਦੇ ਬੱਚੇ ਬਹੁਤ ਵੱਡੇ ਹੋ ਗਏ ਹੁਣ ਤਾਂ, ਢਾਈ ਢਾਈ ਮਹੀਨੇ ਦੇ ਬੱਚੇ ਹੋ ਗਏ ਆ। ਤੇ ਮੇਰਾ ਇਰਾਦਾ ਇਹੀ ਆ, ਇੱਕ ਮਿੰਟ ਕੈਮਰਾ ਸੈੱਟ ਕਰ ਲੈਂਦਾ ਥੋੜ੍ਹਾ, ਇਹ ਇੱਕ ਇੱਕ ਮਿੰਟ ਇੱਕ ਮਿੰਟ ਇੱਥੇ ਕਰਦੇ ਆ।
ਮੇਰਾ ਇਰਾਦਾ ਇਹੀ ਹੈ ਕਿ ਹੁਣ ਇਹਦੇ ਬੱਚੇ ਇਹਦੇ ਨਾਲੋਂ ਲਾ ਦੇਵਾਂ, ਤੇ ਪੈਰਵਾਈ ਇਹਦੀ ਵੀ ਕਾਫੀ ਆ, ਤੇ ਇਹਦੀ ਆਪਾਂ ਬਰੀਡ ਜਾਂ ਤਾਂ ਅੰਡਰਟੇਕਰ ਨਾਲ ਕਰੀਏ ਜਾਂ ਆਪਣੇ ਕੋ ਇੱਕ ਆਹ ਪੱਠਾ ਫਿਰਦਾ ਆ ਜਿਹੜਾ ਬੇਗਮ ਤੁਸੀਂ ਦੇਖਿਆ ਹੀ ਆ ਸਲੇਟੀ, ਇਹਦੇ ਨਾਲ ਕਰੀਏ ਬਰੀਡ। ਇਹਨੂੰ ਵੀ ਬੰਦ ਕਰ ਦਿੰਦਾ। ਆਹ ਦੋ ਬੱਚੇ ਮੈਂ ਸੇਲ ਤੇ ਪਾਏ ਸੀਗੇ, ਤੇ ਦੇਖ ਲਿਓ। ਆਹ ਗਲਵਾ ਬੱਚਾ, ਆਹ ਗਲਵਾ ਨਹੀਂ ਹੈਗਾ। ਆਪਣੇ ਮੁਰਗੇ ਜਿਹੜਾ ਆਪਣਾ ਪੀਲਾ ਮੁਰਗਾ ਹਿਟਲਰ ਆ, ਉਹਦੇ ਬੱਚੇ ਆ, ਠੀਕ ਹੈ। ਇਹ ਇੱਕ ਮਿੰਟ, ਪੀਲੇ ਹੋ ਰਿਹਾ ਇਹੋ, ਦੇਖ ਲਿਓ ਧੌਣ ਤੋਂ, ਅੱਖਾਂ ਉੱਖਾਂ ਦਾ ਸ਼ੌਂਕ ਕਰ ਲਿਓ। ਬਾਕੀ ਇਹ ਨਾ ਹੋਵੇ ਸਟ੍ਰਾਈਕ ਆ ਜਾਵੇ ਯਾਰ। ਬਾਕੀ ਹੁਣ ਤੁਹਾਨੂੰ ਆਪਾਂ ਕਰਾਉਣੇ ਆ ਆਪਣੇ ਮੁਰਗ ਅੰਡਰਟੇਕਰ ਦਾ ਸ਼ੌਂਕ, ਠੀਕ ਹੈ। ਇਹਨੂੰ ਲਿਆ ਖੋਲ, ਤੇ ਮੈਨੂੰ ਲੱਗਦਾ ਇਹਨਾਂ ਵਿੱਚੋਂ ਇੱਕ ਮੁਰਗੀ ਆਂਡੇ ਦੇਣ ਲੱਗ ਪਈ ਆ। ਚੰਨੋ ਹੀ ਲੱਗਦੀ ਆ ਮੈਨੂੰ, ਚੰਨੋ ਜੋੜ ਕਰਦੀ ਪਈ ਆ। ਤੁਹਾਨੂੰ ਦੱਸਿਆ ਸੀਗਾ ਚੰਨੋ ਦੇ ਬੱਚੇ ਜਿਹੜੇ ਆ ਆਪਣੇ ਪੰਦਰਾਂ ਕੁ ਦਿਨ ਦੇ ਹੋਣ ਤੇ ਨਾਲ ਹੀ ਆਂਡੇ ਰੱਖਣ ਲੱਗ ਪੈਂਦੀ ਆ, ਯਾਨੀ ਕਿ ਇੰਨੀ ਚੰਗੀ ਮਾਦੀ ਆ। ਬਾਕੀ ਤੁਸੀਂ ਇਸ ਜਾਨਵਰ ਦਾ ਸ਼ੌਂਕ ਕਰੋ, ਆਪਣਾ ਮੁਰਗ ਅੰਡਰਟੇਕਰ ਆ। ਇਹਨੂੰ ਆਪਾਂ ਖੋਲ ਲਿਆ ਤੇ ਇਹਨੂੰ ਹੁਣ ਛੱਡ ਦਿੰਨੇ ਆ, ਠੀਕ ਆ। ਇਹ ਪੈਂਦਾ ਥੋੜਾ, ਇਹ ਤੋਂ ਥੋੜਾ ਬਚ ਕੇ ਰਹਿਣਾ ਪੈਂਦਾ, ਇਹ ਪਿੱਛੇ ਨੂੰ ਘੁੰਮ ਆਵੇ, ਪਤਾ ਨਹੀਂ ਲੱਗਦਾ ਕਦੋਂ ਘੁੰਮਿਆ ਆਵੇ। ਹੁਣ ਪੂਰਾ ਗਰਮ ਆ, ਦੇਖਿਓ ਮੱਛਰ ਦਾ, ਉਹਦੇ ਉਹਦੇ ਪੂਰੀਆਂ ਜਵਾਨੀਆਂ ਵਾਲੀਆਂ ਗੱਲਾਂ ਬਾਤਾਂ ਦਿਖਾਉਂਦਾ। ਬਾਕੀ ਆਪਾਂ ਦੁਬਾਰਾ ਫੇਰ ਕਹਿੰਦੇ, ਦੇਖੋ ਗੇੜੇ ਕੱਢੀ ਜਾਂਦਾ। ਬਾਕੀ ਮੈਂ ਦੁਬਾਰਾ ਫੇਰ ਇਹੀ ਗੱਲ ਕਹਿੰਦਾ ਕਿ ਜਦੋਂ ਮੈਂ ਜਾਨਵਰ ਸੇਲ ਤੇ ਪਾਉਂਗਾ ਮੇਰਾ ਭਰਾ, ਇਹਦੇ ਬੱਚੇ ਅੱਜ ਦੇ ਵਲੌਗ 'ਚ ਹੀ ਸ਼ਾਇਦ ਮੈਂ ਪਾ ਦੇਵਾਂ। ਤੇ ਪੀਲੇ ਦੇ ਵੀ ਦੋ ਜਿਹੜੇ ਪਾਏ ਆ, ਯਾਨੀ ਕਿ ਜਿਹੜਾ ਹੁਣ ਵਾਲਾ ਰੇਟ ਆ ਉਹ ਹੁਣ ਵਾਲਾ, ਇਹ ਕਈ ਕਈ ਦੋਸਤਾਂ ਨੂੰ ਬਲੌਗ ਜਿਹੜਾ ਲੇਟ ਸ਼ੇਅਰ ਹੋਣਾ ਯਾਨੀ ਕਿ ਜਾਂ ਸ਼ੋਅ ਹੋਣਾ ਆ, ਉਦੋਂ ਰੇਟ ਬਾਈ ਬਦਲ ਜਾਣਾ ਆ, ਕਿਉਂਕਿ ਹੁਣ ਛੋਟੇ ਆ ਬੱਚੇ, ਹੁਣ ਵਾਲਾ ਰੇਟ ਹੋਰ ਹੋਊਗਾ, ਜਦੋਂ ਵੱਡੇ ਹੋ ਜਾਣੇ ਥੋੜਾ ਰੇਟ ਵੱਧ ਜਾਂਦਾ, ਠੀਕ ਹੈ। ਬਾਕੀ ਜਿਹਨੂੰ ਯਾਰ ਚੀਜ਼ ਪਸੰਦ ਆਉਣੀ ਆ ਉਹਨੂੰ ਰੇਟ ਰੂਟ ਦਾ ਤਾਂ ਕੋਈ ਫਰਕ ਨਹੀਂ ਪੈਣਾ, ਉਹਨੇ ਦੋਸਤ ਨੇ ਲੈ ਹੀ ਜਾਣਾ, ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਜਿਹੜੇ ਦੋਸਤ ਆਪਣੇ ਮੁਰਗ ਅੰਡਰਟੇਕਰ ਦੇ ਫੈਨ ਆ ਤੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ। ਇੱਕ ਮਿੰਟ, ਬਾਕੀ ਦੇਖਦੇ ਆ। ਮੈਂ ਤੁਹਾਨੂੰ ਦੱਸਿਆ ਸੀਗਾ ਇੱਕ ਮੁਰਗੀ ਇਹਨਾਂ ਵਿੱਚੋਂ ਆਂਡੇ ਤੇ ਆ ਗਈ ਆ ਚੰਨੋ, ਤੇ ਹਜੇ ਦੇਖ ਲਓ ਲਗਾਈ ਨੂੰ ਮੈਨੂੰ ਇਹਨਾਂ ਅੰਡਰਟੇਕਰ ਨਾਲ ਲਗਭਗ ਦਸ ਗਿਆਰਾਂ ਦਿਨ ਹੋਏ ਆ ਤੇ ਇਹ ਆਂਡਿਆਂ ਤੇ ਵੀ ਆ ਗਈ ਆ। ਇੱਕ ਮਿੰਟ, ਹਨੇਰਾ ਆ, ਇਹ ਆ ਲਓ, ਆਹ ਲਓ ਬਈ, ਪਹਿਲਾ ਅੰਡਾ ਰੱਖ ਦਿੱਤਾ। ਬੜੀ ਜ਼ਬਰਦਸਤ ਯਾਰ, ਜਾਂ ਇਹਨੇ ਚੰਨੋ ਨੇ ਦਿੱਤਾ ਆ ਤੇ ਜਾਂ ਇਹ ਗਲਵੀ ਮਾਦੀ ਨੇ ਦਿੱਤਾ, ਇਹ ਨਹੀਂ ਹੁਣ ਇਹ ਇਹ ਬਾਅਦ ਚ ਪਤਾ ਲੱਗਣਾ। ਲਗਭਗ ਚੰਨੋ ਦਾ ਹੀ ਆ ਜ਼ਿਆਦਾਤਰ ਚਾਂਸ ਅੰਡੇ ਦਾ, ਕਿਉਂਕਿ ਚੰਨੋ ਦੇ ਅੰਡੇ ਤਕਰੀਬਨ ਛੋਟੇ ਹੁੰਦੇ ਆ, ਬੱਚੇ ਵੱਡੇ ਹੁੰਦੇ ਆ। ਮੈਂ ਸ਼ੁਰੂ ਤੋਂ ਜਦੋਂ ਤੋਂ ਬਰੀਡ ਕਰਦਾ ਆਇਆ। ਬਾਕੀ ਉਹ ਗਲਵਾ ਬੇਗਮ ਫਿਰਦਾ ਆਪਣਾ, ਤੇ ਇਹਨਾਂ ਦਾ ਸ਼ੌਂਕ ਕਰ ਲਓ। ਤੇ ਬੱਚੇ ਆਪਣੇ ਕੋਲ ਹੈਗੇ ਕਾਫੀ ਆ। ਇੱਕ ਹੋਰ ਆਰਡਰ ਆਇਆ ਹੋਇਆ, ਮਾਨਸਾ ਮੁਕਤਸਰ ਭੇਜਣੇ ਆ ਫੌਜੀ ਭਾਜੀ ਨੂੰ ਦਸ ਬੱਚੇ, ਤੇ ਉਹਨਾਂ ਨੂੰ ਮੈਂ ਕਿਹਾ ਵੇਟ ਕਰ ਲਓ ਥੋੜ੍ਹੀ ਜਿਹੀ। ਦੋ ਮਾਦੀਆਂ ਆਪਾਂ ਬਿਠਾਈਆਂ ਹੋਈਆਂ ਕੁੜਕ ਦੇ, ਇੱਕ ਪੀਲੀ ਮਾਦੀ ਜਿਹੜੀ ਆ ਜੋਰਾ ਦੀ ਧੀ ਆ, ਉਹ ਵੀ ਮੈਨੂੰ ਲੱਗਦਾ ਕੁੜਕ ਹੋਈ ਗਈ ਆ। ਤੇ ਆਹ ਆਪਣੀ ਸਲੇਟੀ ਮਾਦੀ ਮੈਂ ਤੁਹਾਨੂੰ ਦੱਸਿਆ ਵੀ ਹੁਣ ਇਹਨੂੰ ਬੱਚਿਆਂ ਨਾਲੋਂ ਲਾ ਦੇਣਾ। ਬਾਕੀ ਬੱਚਿਆਂ ਦੀ ਗਰੋਥ ਵੀ ਚੈੱਕ ਕਰਿਓ, ਇਹ ਢਾਈ ਮਹੀਨੇ ਦੇ ਹੋ ਗਏ ਬੱਚੇ, ਠੀਕ ਹੈ, ਚੈੱਕ ਕਰ ਲਿਓ। ਤੇ ਆਪਾਂ ਇੱਥੇ ਅੱਜ ਦੇ ਬਲੌਗ the and ਕਰਦੇ ਹਾਂ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ, ਤੇ ਤਦ ਤੱਕ ਰੱਬ ਰਾਖਾ। ਤੇ ਦੱਬ ਕੇ ਸਪੋਰਟ ਕਰੋ। ਸਾਢੇ ਚਾਰ ਸੌ ਸਬਸਕ੍ਰਾਈਬਰ ਹੋ ਗਿਆ ਆਪਣਾ, ਤੇ ਆਪਾਂ ਜਲਦੀ ਹਜ਼ਾਰ ਤੇ ਪਹੁੰਚਾਉਣਾ। ਹਜ਼ਾਰ ਤੇ ਕਿੱਦਾਂ ਪਹੁੰਚਣਾ ਆ? ਤੁਹਾਡੇ ਦੋਸਤਾਂ ਦੀ ਸਪੋਰਟ ਦੇ ਨਾਲ। ਓਏ ਬਾਹਰ ਨਹੀਂ ਆਉਣਾ ਤੁਸੀਂ, ਬਾਹਰ ਨਹੀਂ ਆਉਣਾ ਪੁੱਤ। ਬਿੱਲੀ ਅੱਜ ਆਂਡਾ ਪੀ ਗਈ, ਤੇ ਬਿੱਲੀ ਦੀ ਹੁਣ ਕੱਲ੍ਹ ਨੂੰ ਤੂੰ ਦਰੁੰਬੜੀ ਦੁਬਾਰਾ ਨਹੀਂ ਆਂਡਾ ਭੰਨੂਗੀ, ਆਂਡਾ ਭੰਨ ਕੇ ਪੀ ਗਈ ਯਾਰ। ਅਸੀਂ ਇੱਥੇ ਇੰਨੀ ਮਿਹਨਤ ਕਰਦੇ ਆ ਮੁਰਗੀਆਂ ਕੋ ਆਂਡੇ ਲੈਣ ਨੂੰ, ਇਹ ਮਿੰਟੋ ਮਿੰਟ ਹੀ ਆਂਡੇ ਪੀ ਜਾਂਦੀ। ਤੇ ਇੱਥੇ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ। ਅਟੈਕ ਦੀ ਧੀ ਆ, ਅੱਖ ਚੈੱਕ ਕਰਿਓ, ਇਹਦੀਆਂ ਨਲੀਆਂ ਨੁਲੀਆਂ ਚੈੱਕ ਕਰਿਓ, ਠੀਕ ਹੈ, ਦਿਖਦੀ ਪਈ ਸਾਫ਼। ਇਹਦੇ ਨਾਲੋਂ ਮੈਂ ਤੁਹਾਨੂੰ ਕਿਹਾ ਬੱਚੇ ਲਾ ਦੇਣੇ ਆ, ਤੇ ਬੱਚੇ ਆਪਾਂ ਲਾਤੇ ਆ, ਤੇ ਹੁਣ ਇਹਦੀ ਦੁਬਾਰਾ ਬਰੀਡ ਕਰਾਂਗੇ, ਕਿਉਂਕਿ ਇਹਦੇ ਬੱਚੇ ਇਹਨੇ ਕੱਢੇ ਸੀਗੇ ਨੌ ਬੱਚੇ ਕੱਢੇ, ਦੋ ਬੱਚੇ ਇਹਨੇ ਮਾਰ ਲਏ, ਤੇ ਹੁਣ ਇਹਦੇ ਆਪਣੇ ਕੋਲ ਸੱਤ ਬੱਚੇ ਹੈਗੇ ਆ, ਛੇ ਬੱਚੇ ਇਹਦੇ ਆ, ਇੱਕ ਬੱਚਾ ਰਾਣੋ ਦਾ। ਤੇ ਕਾਫੀ ਦੋਸਤ ਆਪਾਂ ਨੂੰ ਮੈਸੇਜ ਕਰ ਕਰ ਪੁੱਛਦੇ ਆ ਵੀ ਨਾਹਰ ਭਾਜੀ ਤੁਸੀਂ ਅੰਡਰਟੇਕਰ ਲੈਣ ਦੀ ਬਰੀਡ ਕਦੋਂ ਸੇਲ 'ਤੇ ਪਾਉਣੀ ਆ। ਆਪਾਂ ਬੱਚੇ ਸੇਲ 'ਤੇ ਪਾਵਾਂਗੇ, ਦੋ ਅੱਜ ਸ਼ੌਂਕ ਕਰਾਉਣੇ ਤੁਹਾਨੂੰ ਜਿਹੜੇ ਸੇਲ 'ਤੇ ਪਾਉਣੇ ਆ, ਤੇ ਮੈਂ ਦਿਖਾਉਣਾ ਤੁਹਾਨੂੰ। ਤੇ ਲੇਕਿਨ ਇਹ ਆ ਕਿ ਕਹਿ ਲਓ ਵੀ ਲਿਮਟਿਡ ਪੀਸ ਹੀ ਆ, ਜ਼ਿਆਦਾ ਬਰੀਡ ਨਹੀਂ ਬਣਦੀ ਪਈ, ਤੁਹਾਨੂੰ ਪਤਾ ਹੀ ਆ ਅੰਡਰਟੇਕਰ ਦੀ। ਤੇ ਆਪਾਂ ਸੇਲ 'ਤੇ ਪਾਵਾਂਗੇ, ਜੇ ਕਿਸੇ ਦੋਸਤ ਨੂੰ ਪਸੰਦ ਹੋਣ ਦੱਸ ਦਿਓ, ਤੇ ਫਿਰ ਆਪਾਂ ਦੇਖ ਲਾਂਗੇ, ਕਿਉਂਕਿ ਮੂਹਰੇ ਛੁੱਟੀ ਹੋਣੀ ਆ ਆਪਾਂ ਨੂੰ ਇਹੋ ਹੋਲੀ ਦੀ ਚੌਦਾਂ ਤਰੀਕ ਦੀ, ਉਦੋਂ ਆਪਾਂ ਤੁਹਾਨੂੰ ਸ਼ੌਂਕ ਕਰਵਾ ਦਾਂਗੇ। ਇਸ ਮਾਦੀ ਦਾ ਸ਼ੌਂਕ ਕਰ ਲਿਓ। ਇਹ ਸਵੇਰੇ ਤਪਦੀ ਬਹੁਤ ਸੀ, ਤਾਂ ਕਰਕੇ ਮੈਂ ਅੰਦਰ ਬੰਦ ਕਰਕੇ ਗਿਆ ਸੀਗਾ, ਇਹ ਲੜਨੋਂ ਨਹੀਂ ਸੀ ਹਟਦੀ। ਤੇ ਜਿਹੜੀ ਆਪਾਂ ਮੁਰਗੀ ਨਵੀਂ ਲੈ ਕੇ ਆਂਦੀ ਆ, ਉਹਨੇ ਮਾਰਤੀ ਇਹਦੇ ਸੱਟ, ਤੇ ਉਹਦੇ ਨਾਲ ਇਹਦੀ ਧੌਣ 'ਤੇ ਸੱਟ ਆ ਗਈ ਸੀ। ਫਿਰ ਮੈਂ ਕਿਹਾ ਇਹ ਨਾ ਹੋਵੇ ਮੈਂ ਕੰਮ 'ਤੇ ਵਗ ਜਾਂ ਤੇ ਮੇਰੇ ਆਉਂਦੇ ਨੂੰ ਜ਼ਿਆਦਾ ਲੜ ਜਾਣ ਮੁਰਗੀਆਂ, ਕਿਉਂਕਿ ਮੁੜ ਕੇ ਦਿੱਕਤ ਆਉਂਦੀ ਆ ਜਦੋਂ ਜ਼ਿਆਦਾ ਲੜ ਜਾਂਦੀਆਂ ਫਿਰ ਆਂਡਿਆਂ 'ਤੇ ਨਹੀਂ ਆਉਂਦੀਆਂ ਛੇਤੀ, ਕਿਉਂਕਿ ਫਿਰ ਝੋਲ 'ਤੇ ਸੱਟ ਆ ਜਾਂਦੀ ਆ। ਇਸ ਕਰਕੇ ਆਪਾਂ ਲੜਾਈ ਨੂੰ ਕਹਿ ਦਈਦਾ ਵੀ ਇਹਨਾਂ ਨੂੰ ਲੜਾਉਣਾ ਵਾਲਾ ਚਾਹੀਦਾ ਹੀ ਨਹੀਂ ਉਹ। ਬਾਕੀ ਇਹ ਤੋਂ ਬਾਅਦ ਤੁਹਾਨੂੰ ਮੈਂ ਸ਼ੌਂਕ ਕਰਵਾਉਣਾ ਦੂਜੀ ਮਾਦੀ ਦਾ ਵੀ। ਇੱਕ ਮਿੰਟ, ਦੋ ਮਿੰਟ ਰੁਕਿਓ। ਬਸ ਇਹ ਆ ਕਿ ਸਟ੍ਰਾਈਕ ਨਾ ਆਵੇ ਇਹ ਜਿਹੜੇ ਬਲੌਗ ਤੇ, ਕਿਉਂਕਿ ਮੈਂ ਮਾਦੀਆਂ ਚੱਕ ਚੱਕ ਕੇ ਸ਼ੌਂਕ ਕਰਵਾ ਰਿਹਾ ਤੁਹਾਨੂੰ। ਚੱਲ ਆਹ ਜਿਹੜੀ ਮਾਦੀ ਆ, ਸ਼ੌਂਕ ਕਰੋ, ਠੀਕ ਹੈ। ਤੇ ਮੇਰਾ ਇਰਾਦਾ ਬਣਦਾ ਇਹਨੂੰ ਵੀ ਹੁਣ ਬੱਚਿਆਂ ਨਾਲੋਂ ਅਲੱਗ ਕਰ ਦੇਵਾਂ ਤੇ ਇਹਦੇ ਸਲੇਟੀ ਬੱਚਿਆਂ ਦਾ ਤੁਹਾਨੂੰ ਸ਼ੌਂਕ ਕਰਾਵਾਂ, ਕਿਉਂਕਿ ਇਹਦੇ ਬੱਚੇ ਬਹੁਤ ਵੱਡੇ ਹੋ ਗਏ ਹੁਣ ਤਾਂ, ਢਾਈ ਢਾਈ ਮਹੀਨੇ ਦੇ ਬੱਚੇ ਹੋ ਗਏ ਆ। ਤੇ ਮੇਰਾ ਇਰਾਦਾ ਇਹੀ ਆ, ਇੱਕ ਮਿੰਟ ਕੈਮਰਾ ਸੈੱਟ ਕਰ ਲੈਂਦਾ ਥੋੜਾ ਇਹ, ਇੱਕ ਇੱਕ ਮਿੰਟ ਇੱਕ ਮਿੰਟ ਇੱਥੇ ਕਰਦੇ ਆ। ਮੇਰਾ ਇਰਾਦਾ ਇਹੀ ਹੈ ਕਿ ਹੁਣ ਇਹਦੇ ਬੱਚੇ ਇਹਦੇ ਨਾਲੋਂ ਲਾਹ ਦੇਵਾਂ ਤੇ ਪੈਰਵਾਈ ਇਹਦੀ ਵੀ ਕਾਫੀ ਆ, ਤੇ ਇਹਦੀ ਆਪਾਂ ਬਰੀਡ ਜਾਂ ਤਾਂ ਅੰਡਰਟੇਕਰ ਨਾ ਕਰੀਏ ਜਾਂ ਆਪਣੇ ਕੋ ਇੱਕ ਆਹ ਪੱਠਾ ਫਿਰਦਾ ਆ ਜਿਹੜਾ ਬੇਗਮ ਤੁਸੀਂ ਦੇਖਿਆ ਹੀ ਆ ਸਲੇਟੀ, ਇਹਦੇ ਨਾਲ ਕਰੀਏ ਬਰੀਡ। ਇਹਨੂੰ ਵੀ ਬੰਦ ਕਰ ਦਿੰਦਾ। ਆਹ ਦੋ ਬੱਚੇ ਮੈਂ ਸੇਲ ਤੇ ਪਾਏ ਸੀਗੇ ਤੇ ਦੇਖ ਲਿਓ, ਆਹ ਗਲਵਾ ਬੱਚਾ, ਆਹ ਗਲਵਾ ਨਹੀਂ ਹੈਗਾ। ਆਪਣੇ ਮੁਰਗੇ ਜਿਹੜਾ ਆਪਣਾ ਪੀਲਾ ਮੁਰਗਾ ਹਿਟਲਰ ਆ, ਉਹਦੇ ਬੱਚੇ ਆ, ਠੀਕ ਹੈ। ਇਹ ਇੱਕ ਮਿੰਟ, ਪੀਲੇ ਹੋ ਰਿਹਾ ਇਹੋ, ਦੇਖ ਲਿਓ ਧੌਣ ਤੋਂ, ਅੱਖਾਂ ਉੱਖਾਂ ਦਾ ਸ਼ੌਂਕ ਕਰ ਲਿਓ। ਬਾਕੀ ਇਹ ਨਾ ਹੋਵੇ ਸਟ੍ਰਾਈਕ ਆ ਜਾਵੇ ਯਾਰ, ਚੈਨਲ ਬੰਦ ਹੋ ਜਾਣਾ। ਕਿੱਦਾਂ ਕਰੀਏ ਵਲੌਗ ਇਹ ਬੰਦ ਕਰੀਏ, ਇੱਥੇ ਨਵਾਂ ਵਲੌਗ ਬਣਾਉਂਦੇ ਆਪਾਂ। ਇੱਕ ਮਿੰਟ, ਕਿਉਂਕਿ ਜੇ ਮੈਂ ਬੱਚੇ ਇਦਾਂ ਫੜਦਾ ਆ ਨਾ ਤੇ ਉਹ ਬੱਚੇ ਉਹਦੇ ਵਿੱਚ ਤਿਲ ਮਿਲਾਉਂਦੇ ਆ, ਤੇ ਮੈਂ ਸਟੇਟਸ ਲਾਉਂਗਾ WhatsApp ਤੇ, ਵਲੌਗ ਤੇ ਆਪਾਂ ਨਹੀਂ ਪਾਉਂਦੇ। ਇੱਕ ਮਿੰਟ। ਹਾਂਜੀ, ਉਹ ਪਹਿਲਾਂ ਮੈਂ ਵੀਡੀਓ ਬੰਦ ਕਰ ਦਿੱਤੀ ਸੀ ਤੇ ਆ ਬੱਚੇ ਦਿਖਾਉਂਦਾ ਮੈਂ ਜਿਹੜੇ ਸੇਲ ਤੇ ਪਾਏ ਸੀਗੇ। ਦੇਖਿਓ, ਪੀਲੇ ਹੋ ਰਿਹਾ ਉਹ, ਪਹਿਲਾਂ ਚਿੱਟਾ ਸੀ, ਰੰਗ ਚੇਂਜ ਕਰ ਲਿਆ ਇਹਨਾਂ ਨੇ। ਆਹ ਤਾਂ ਪੀਲਾ ਹੀ ਆ ਗਲਵਾ ਬੱਚਾ, ਠੀਕ ਹੈ। ਤੇ ਆਪਣੇ ਪੀਲੇ ਮੁਰਗੇ ਦੇ ਬੱਚੇ ਆ ਉਹ। ਇਹਨਾਂ ਨੂੰ ਛੱਡ ਹੀ ਦਿੰਦਾ ਮੈਂ, ਉਧਰ ਖੁੱਡੇ ਚਾੜ ਦਿੰਦਾ। ਇੱਕ ਮਿੰਟ।
ਦੇਖਦੇ ਆ, ਅੱਜ ਵੀਡੀਓ ਐਡਿਟ ਕਰਨੀ ਪੈਣੀ ਆ, ਕਿਉਂਕਿ ਇਹ ਨਾ ਹੋਵੇ ਮੈਂ ਜਾ ਕੇ ਬੱਚੇ ਹੱਥ 'ਚ ਫੜੇ ਹੋਣ ਤੇ ਇੱਦੀ ਵਲੌਗ ਬਣਾ ਦੇਵਾਂ ਤੇ ਉਹ ਮੁੜ ਕੇ ਸਟ੍ਰਾਈਕ ਆ ਜਾਵੇ। ਇੱਕ ਮਿੰਟ। ਤੇ ਜਿਹੜੇ ਮੈਂ ਤੁਹਾਨੂੰ ਕਿਹਾ ਅੰਡਰਟੇਕਰ ਲਾਈਨ ਦੇ ਦੋ ਬੱਚੇ ਸੇਲ ਤੇ ਪਾਉਣੇ ਆ, ਉਹ ਵੀ ਦਿਖਾਈ ਦਿੰਦਾ ਮੈਂ ਤੁਹਾਨੂੰ। ਇੱਕ ਮਿੰਟ, ਕਿਉਂਕਿ ਲੈ ਕੇ ਉਹੀ ਦੋਸਤ ਜਾਊਗਾ ਜਿਹੜਾ ਦੋਸਤ ਪੈਸੇ ਭਰ ਦੂਗਾ। ਠੀਕ ਹੈ, ਆ ਦੋ ਬੱਚੇ ਮੈਂ ਲੈ ਆਇਆ ਤੁਹਾਡੇ ਲਈ, ਚੈੱਕ ਕਰਿਓ। ਦਿਖਾਉਣਾ ਤੁਹਾਨੂੰ ਮੈਂ ਕੀ ਚੀਜ਼ ਆ ਤੇ ਕਿੰਨੀ ਕਿੰਨੀ ਲੱਤਾਂ ਦੇ ਮੌਜ ਆ ਇਹਨਾਂ ਦੇ। ਇੱਕ ਮਿੰਟ ਮਿੰਟ ਸਾਫ਼ ਕਰ ਲੈਂਦਾ ਮਾੜਾ ਜਿਹੀ ਜਗ੍ਹਾ ਇਹ। ਇੱਕ ਮਿੰਟ, ਪਹਿਲਾਂ ਤਾਂ ਆਹ ਬੱਚਾ ਚੈੱਕ ਕਰਿਓ, ਫੁੱਲ ਮੌਜ ਆ, ਦਿਖਦੀ ਪਈ ਆ ਨਾ? ਠੀਕ ਹੈ, ਕੁਆਲਿਟੀ ਦੇ ਆਪਾਂ ਪੈਸੇ ਲੈਣੇ ਆ। ਜੇ ਕਿਸੇ ਦੋਸਤ ਨੂੰ ਪਸੰਦ ਹੋਣ ਤੇ ਕਮੈਂਟ ਕਰ ਦਿਓ ਤੇ ਆਪਾਂ ਦੇ ਦਾਂਗੇ ਤੁਹਾਨੂੰ। ਇੱਕ ਆਹ ਬੱਚਾ ਆ, ਇਹ ਵੀ ਫੁੱਲ ਮੌਜ ਆ। ਠੀਕ ਹੈ, ਬੱਚੇ ਬਣਦੇ ਘੱਟ ਆ, ਲੇਕਿਨ ਜਿਹੜੇ ਦੋਸਤ ਨੂੰ ਪਸੰਦ ਹੋਣ, ਠੀਕ ਹੈ, ਰੇਟ ਆਪਾਂ ਕਰਾਂਗੇ। ਚੈੱਕ ਕਰਿਓ, ਬੱਚੇ ਪੂਰੇ ਐਕਟਿਵ ਆ, ਇੱਦਾਂ ਨਹੀਂ ਕਿ ਕੋਈ ਬੱਚਾ ਬਿਮਾਰ ਹੋਊਗਾ। ਠੀਕ ਹੈ, ਇਹ ਦੇਖਿਓ, ਦਿਖਦੇ ਪਏ? ਠੀਕ ਹੈ, ਆਹ ਪੱਠਾ ਕਨਫਰਮ ਆ ਹੰਡਰਡ ਪਰਸੈਂਟ ਤੇ ਆਹ ਪੱਠੀ ਆ ਮੋਜਰ। ਠੀਕ ਹੈ, ਚੈੱਕ ਕਰ ਲਿਓ। ਇੱਕ ਵਾਰੀ ਪਰ ਕੱਟਦੇ ਆ ਇਹਨਾਂ ਦੇ। ਇਹ ਵੀਹ ਵੀਹ ਦਿਨ ਦੇ ਬੱਚੇ ਹੋ ਗਏ ਆ। ਤੇ ਆਪਾਂ ਹੁਣ ਚੱਲਦੇ ਆ। ਇਹ ਸੇਲ ਤੇ ਪਾਤੇ ਆ ਜਿਹੜੇ ਤੁਸੀਂ ਦੇਖ ਲਏ ਆ, ਦੋ ਪੀਲੇ ਬੱਚੇ ਦੇਖ ਲਏ ਆ ਤੇ ਦੋ ਇਹ ਦੇਖ ਲਏ ਆ। ਚੈੱਕ ਕਰ ਲਿਓ। ਦੁਬਾਰਾ ਫਿਰ ਮੌਜ ਮੂਜ ਦਿਖਾ ਦਿੰਦਾ, ਆ ਦੇਖ ਲਿਓ, ਫੁੱਲ ਮੌਜ ਆ ਭਰਾ। ਠੀਕ ਹੈ, ਅੰਡਰਟੇਕਰ ਲਾਈਨ ਦੇ ਬੱਚੇ ਆ। ਏ ਹਟ ਕਹਿੰਦੀ ਆ ਮੁਰਗੀ ਯਾਰ, ਮੇਰੀਆਂ ਮੁਰਗੀਆਂ ਬੜੀਆਂ ਪੈਣ ਲੱਗ ਪਈਆਂ ਮੈਨੂੰ। ਇੱਕ ਜਿਹੜੀ ਆਂਡੇ ਤੇ ਬਿਠਾਈ ਆ ਪਹਿਲਾਂ ਉਹਨੇ ਯਾਰ, ਇਹ ਆ ਦੇਖਿਓ, ਇੱਥੇ ਜੁੰਡੀ ਭਰ ਲਈ ਤੇ ਹੁਣ ਇਹ ਪੈ ਗਈ। ਦੂਜੀ ਮੁਰਗੀ ਜਿਹੜੀ ਅੰਦਰ ਆਪਾਂ ਤੁਹਾਨੂੰ ਦਿਖਾਇਆ ਸੀਗਾ, ਜੇ ਇਰਾਦਾ ਬਣਿਆ ਸੀਲ ਵੀ ਕਰ ਦਵਾਂਗੇ ਉਹ ਉਹ ਮੁਰਗੀ, ਕਿਉਂਕਿ ਰਲਦੀ ਨਹੀਂ ਪਈ। ਮੈਂ ਦਿਖਾਉਣਾ ਤੁਹਾਨੂੰ।
ਇਹਦਾ ਨਾਮ ਰੱਖਣਾ ਆਪਾਂ ਘੈਂਟ ਜਿਹਾ, ਦੇਖਦੇ ਆ ਕਿਹੜਾ ਰੱਖਣਾ, ਕਿਉਂਕਿ ਆ ਕੇ ਸੋਚਦੇ ਇਹਦਾ ਨਾਮ। ਹੁਣ ਤਾਂ ਚੱਲਦੇ ਕੰਮ ਤੇ ਯਾਰ, ਫਿਰ ਖਰਾ ਜਿਹਾ ਨਾਮ ਰੱਖਾਂਗੇ।